ਤੂੰ ਜਾਣ ਦੇ, ਬਾਹਲਾ ਉਹ ਕਰਨ ਲੱਗ ਜਾਂਦਾ ਫਿਰ ਤੂੰ।
ਇਹ ਕੁਛ ਕਹਿੰਦੀ ਕੁੰਦੀ ਤਾਂ ਨਹੀਂ ਹੈ, ਲਾਂਭਾ ਤਾਂ ਨਹੀਂ ਦੇ ਕੇ ਜਾਂਦੀ ਘਰੇ ਕਿਤੇ?
ਓਏ ਨਹੀਂ ਹੁੰਦਾ, ਕੁਛ ਨਹੀਂ ਹੁੰਦਾ, ਮੋਬਾਈਲ ਹੈ, ਮੋਬਾਈਲ ਕੀ ਲਾਂਭਾ।
ਓਏ ਸਾਨੂੰ ਡਰ ਲੱਗਦਾ ਐਨਕਾਂ ਜਿਹੀ ਵਾਲੀਆਂ ਤੋਂ, ਜਿਹੜੀਆਂ ਐਨਕਾਂ ਜਿਹੀਆਂ ਲਾ ਕੇ ਫੋਟੋ ਜੀ ਕਰਾਉਂਦੀਆਂ ਹੁੰਦੀਆਂ ਨੇ, ਇਹ ਤਾਂ ਪੂਛ ਚਕਾ ਦਿੰਦੀਆਂ ਨੇ ਬਾਈ।
ਓਏ
ਮੇਰੇ ਤੇ ਵੀਰੇ ਨੂੰ ਪੁੱਛ ਕੇ ਦੇਖ ਲੈ।
ਓਏ ਨਹੀਂ ਹੁੰਦਾ ਕੁਛ।
ਭਾਵੇਂ ਦਾ ਲੈ ਰਹੇ ਅਸੀਂ ਮਸਾਂ ਨਿਬੜ ਕੇ ਤੇ ਆੜਤੀ ਦੇ ਬਹਿ ਕੇ ਅਸੀਂ ਸਾਡਾ 65 65,000 ਰੁਪਏ ਦੋਏ ਨਵਾਂ ਦਾ ਲੱਗ ਗਿਆ ਦੀ।
ਚੱਲ ਮੈਨੂੰ ਨਹੀਂ ਪਤਾ, ਮੇਰੀ ਗੱਲ ਸੁਣ ਲੈ, ਮੋਬਾਈਲ ਲੈ ਲੈ, ਉਦੋਂ ਬਾਅਦ ਫਿਰ ਮੈਨੂੰ ਦੱਸ ਦੀ, ਇੱਕ ਸਿਮ ਲੈ ਲਈ ਨਵਾਂ ਜਿਹਦੇ ਨੈਟ ਚੱਲਦਾ ਹੋਵੇ।
ਬਾਅਦ ਜੇ ਕੁਛ ਜ਼ਿੰਮੇਵਾਰੀ ਤੇਰੀ ਹੈ, ਜੇ ਕੁਛ ਕਹੂਗੀ ਇਹ ਚਾਰ ਬੰਦੇ ਲੈ ਕੇ ਘਰੇ ਆਊਗੀ।
ਓਏ ਐ ਯਾਰ ਉਰੋਂ ਯਾਰ ਕਿੱਥੇ ਹੋਰੇ ਗੱਲਾਂ ਮਾਰੀ ਜਾਂਦੇ ਯਾਰ, ਤੂੰ ਤਾਂ ਉਹੀ ਗੱਲਾਂ ਫਿਰ।
ਹੁਣ ਮੈਨੂੰ ਜਾਣਦੀ ਹੈ ਜਦੋਂ ਮੇਰਾ ਨਾਂ ਲੈ ਰਹੀ ਹੈ ਇਹ ਭਾਗ ਨੂੰ ਫੋਟੋ ਭੇਜ ਦੇ।
ਓਏ ਐ ਨਹੀਂ ਹੁੰਦਾ, ਇਹਨੂੰ ਤੇਰਾ ਅਕਾਊਂਟ ਮਿਲ ਗਿਆ ਕਿਤੇ, ਬਸ ਇਹਨੇ ਭੇਜਤੀ, ਤੇਰੇ ਨਾਮ ਨੂੰ ਟੈਗ ਲਾ ਕੇ ਭੇਜਤਾ ਤੇਰਾ। ਤੂੰ ਮੈਨੂੰ ਦੱਸ ਦੀ ਮੋਬਾਈਲ ਲੈ ਲਿਆ ਜਿੱਦੇ, ਫਿਰ ਉਦੋਂ ਬਾਅਦ ਮੈਂ ਕਰਾ ਦੂੰ।
ਮੋਬਾਈਲ ਤਾਂ 600 ਦਾ ਆ ਜਾਂਦਾ, 10 12,000 ਦਾ ਕਿੱਥੋਂ।
ਫਿਰ 600 ਵਾਲੇ 'ਚ ਇਹ ਨਹੀਂ ਦਿੰਦਾ, ਉਹ ਤਾਂ ਫਿਰ ਟੱਚ ਵਾਲੇ 'ਚ ਦਿਖੂ, ਵੱਡੇ 'ਚ, 10,000 ਵਾਲੇ 'ਚ। ਮੈਨੂੰ ਦੇ ਦੀ, ਮੈਂ ਲਿਆ ਦੂੰ, 10,000 ਫੜਾ ਦੀ।
ਤੂੰ ਐਂ ਕਰ ਫਿਰ ਫੜ ਬੈਠ, ਮੈਂ ਤੈਨੂੰ 5000 ਲੈ।